Lawrence Bishnoi, ਮੇਰੀ ਇੱਕ ਗੱਲ ਧਿਆਨ ਨਾਲ ਸੁਣ ਲਾਸਟ ਵਾਰੀ। ਅਗਰ ਤੂੰ ਆਪਣੇ ਆਪ ਨੂੰ ਕੋਈ ਗੈਂਗਸਟਰ ਜਾਂ ਡੌਨ ਸਮਝਣਾ ਨਾ, ਤਾਂ ਉਹ ਤੂੰ ਆਪਣੇ ਦਿਮਾਗ ਚੋਂ ਕੱਢ ਦੇ, ਤੂੰ ਬਿਲਕੁਲ ਨਹੀਂ ਹੈਗਾ। ਲੋਕਾਂ ਵਾਸਤੇ ਹੋਏਗਾ, ਸਾਡੇ ਵਾਸਤੇ ਤੂੰ ਕੱਖ ਵੀ ਨਹੀਂ ਹੈਗਾ। ਤੈਨੂੰ ਅਗਰ ਇਤਨਾ ਹੀ ਡੌਨ ਬਣਨ ਦਾ ਜਾਂ ਗੈਂਗਸਟਰਪਨ ਕਰਨ ਦਾ ਤੇ ਬੰਦੇ ਮਰਵਾਉਣ ਦਾ ਸ਼ੌਕ ਹੈ ਨਾ, ਸਭ ਤੋਂ ਪਹਿਲੇ ਤੇ ਜੇ ਤੇਰੇ 'ਚ ਗੈਰਤ ਹੈਗੀ ਹੈ ਨਾ ਥੋੜੀ ਜਿਹੀ ਵੀ, ਤੇ ਤੂੰ ਸਾਡਾ 5 ਕਰੋੜ ਰੁਪਈਆ ਵਾਪਸ ਕਰ। ਹੁਣ ਕਹੇਗਾ 5 ਕਰੋੜ ਕਿਹੜਾ? ਪੁਰਤਗਾਲ ਵਾਲਾ ਚੌਧਰੀ ਤੂੰ ਭੁੱਲਿਆ ਨਹੀਂ ਹੋਏਗਾ ਅਜੇ ਤੀਕਰ, ਠੀਕ ਹੈ? ਤੈਨੂੰ ਐਡਾ ਹੀ ਗੈਂਗਸਟਰ ਤੇ ਬਦਮਾਸ਼ੀ ਕਰਨ ਦਾ ਸ਼ੌਕ ਹੈ ਨਾ, ਡੌਨ ਬਣਨ ਦਾ, ਜ਼ਮਾਨਤਾਂ ਲਵਾ ਤੇ ਜੇਲੋਂ ਬਾਹਰ ਨਿਕਲ, ਫਿਰ ਤੈਨੂੰ ਦਸੀਏ ਗੈਂਗਸਟਰ ਹੁੰਦਾ ਕੀ ਹੈ। ਤੂੰ ਅੱਜ ਤੱਕ ਜਿਹੜਾ ਨਾ ਲੋਕਾਂ ਦੀਆਂ ਝੂਠੀਆਂ ਜ਼ਿੰਮੇਦਾਰੀਆਂ ਹੀ ਚੱਕੀਆਂ ਨੇ ਕਿ ਇਹ ਮੈਂ ਕਰਵਾਇਆ, ਮੈਂ ਕਰਵਾਇਆ।